ਇਹ ਆ ਗਈ ਆਪਣੀ ਸਲਫਰ, ਜ਼ਿੰਕ, ਤੇ ਇੱਧਰ ਆ ਗਿਆ ਇੰਜੀਨ ਦਾ ਪ੍ਰੋਡਕਟ ਜਿਹੜਾ ਆਪਣਾ ਨੈਨੋਜਨ, ਤੇ ਨਾਲ ਹੈਗੀ ਪੋਟਾਸ ਦਾ ਗੱਟੂ, ਤੇ ਲੱਗੇ ਮਿਕਸ ਕਰਨ। DAP ਦਾ ਚਾਰ ਗੱਟੂ ਮਸ਼ੀਨ ਨੇ ਪੋਰ ਦੇਣੇ ਆ ਸਿੱਧੇ। ਪਿਆ ਹੁਣ ਕੰਮ ਰੁੜਿਆ ਮਾੜਾ ਜਿਹਾ, ਤੇ ਪਾਲੀ ਵੀ ਮੂਹਰੇ ਮੂਹਰੇ ਵਾਹੀ ਜਾਂਦਾ, ਉਹਦਾ ਵੀ ਅੱਧਾ ਕੁ ਘੇਰਾ ਰਹਿ ਗਿਆ, ਬਸ ਨਿਬੜ ਹੀ ਗਿਆ ਉਹਦਾ ਵੀ ਕੰਮ ਤਕਰੀਬਨ, ਪਾਰ ਵਾਲਾ ਅੱਧਾ ਕਿੱਲਾ ਰਹਿ ਗਿਆ। ਕੰਮ ਰੁਕ ਗਿਆ ਸੀ ਆਪਣਾ, ਤੇ ਵੱਟਾਂ ਦੇਖ ਸਕਦੇ ਆ ਸਹੀ ਆ, ਤੇ ਸੰਗਲ ਕਸਿਆ ਥੋੜ੍ਹਾ ਜਿਹਾ, ਪਰਲਾ ਲੜ ਜਿਹਾ ਚਾੜ੍ਹਦਾ ਵੱਟ ਦਾ। ਤੇ ਬਾਕੀ ਆਹ ਜੁਗਾੜ ਜਿਹਾ ਟੁੱਟ ਗਿਆ ਸੀ ਇਹਦਾ, ਪਿਛਲੇ ਸਾਲ ਦਾ ਹੀ ਮੜੱਕਿਆ ਜਿਹਾ ਹੋਇਆ ਸੀ ਇਹ, ਤੇ ਕੰਮ ਥੋੜ੍ਹਾ ਜਿਹਾ ਸੀਗਾ ਤੇ ਇਹਨੇ ਘੰਟਾ ਖਰਾਬ ਕਰਤਾ। ਤੇਲ ਪੰਪ ਤੋਂ ਥੋੜ੍ਹਾ ਜਿਹਾ ਵਧਾਇਆ ਸੀ 36 ਦਾ, ਤੇ ਥੋੜ੍ਹਾ ਜਿਹਾ ਜੇ ਜ਼ੋਰ ਲਾਊਗਾ ਤੇ ਭਾਫ ਜਿਹੀ ਦਿਖਾਊਗਾ, ਐਂ ਨੀ ਵੀ ਜ਼ੋਰ ਨਹੀਂ ਲਾਊਗਾ ਵੀ ਦਬ ਜੂਗਾ। ਇੱਥੇ ਥੋੜ੍ਹੀ ਇਹਨੇ ਟਰਾਲੀ ਲਿਆ ਕੇ ਖੜ੍ਹਾ ਲਈ ਸੀਗੀ, ਤੇ ਬਾਕੀ ਇਹਨੇ ਮੋੜਨਾ ਹੌਲੀ ਹੌਲੀ ਆ ਹੁਣ। ਚੱਲ ਚੱਲ। ਚੱਲਦੇ ਆਂ ਫਿਰ ਖਾੜੇ ਨੂੰ। ਗੁਰਨੀਤ ਤੇ ਬਾਈ ਹੋਣੀ ਲੱਗੇ ਹੋਏ ਆ ਰੂਮ ਸਾਫ਼ ਕਰ ਰਹੇ ਇੱਧਰਲਾ ਸਾਈਡ ਵਾਲਾ। ਤੇ ਬਾਕੀ ਦੇਖਦੇ ਆਂ ਫਿਰ ਮੇਸੀ ਕੋਲੇ ਕੀ ਚੱਲਦਾ ਕੰਮ ਅੱਜ। ਵਾਹ ਵਾਹੀ ਦਾ ਚੱਲਦਾ ਸੀਗਾ ਤੇ ਪਾਲੀ ਆ ਗਿਆ ਹੋਣਾ ਵਾ, ਰੋਟਾਵੇਟਰ ਲੈ ਕੇ ਗਿਆ ਹੋਊਗਾ ਉੱਧਰ ਕੈਮ ਵਾਲੇ, ਤੇ ਦੇਖਦੇ ਆਂ ਵੀ ਦੋਨਾਂ ਮਗਰ ਪਾਈਏ ਜਾਂ ਕੀ ਕਰੀਏ। ਚੱਲ ਕੇ ਦੇਖਦੇ ਆਂ ਮੇਸੀ ਕੋਲ। ਪਹੁੰਚ ਗਏ ਆਪਣੇ ਨਹਿਰ ਦੇ ਪੁਲ ਤੇ ਖਾੜੇ, ਤੇ ਪੁਲ ਹਜੇ ਚੱਲਿਆ ਨਹੀਂ ਗਾ, ਤੇ ਤਿਆਰੀਆਂ ਵਿਆਰੀਆਂ ਚੱਲੀ ਜਾਂਦੀਆਂ। ਲੈਂਟਰ ਲੂੰਟਰ ਲੱਗ ਗਿਆ ਸਾਰਾ, ਤੇ ਮੂਹਰਿਓਂ ਇਹਦਾ ਫਰੰਟ ਆ ਜਿਹੜਾ, ਇਹ ਬਣੂਗਾ ਹੁਣ, ਫੇਰ ਚੱਲੂਗਾ ਪੁਲ। ਤਕਰੀਬਨ ਤਿਆਰ ਵਾਂਗੂ ਹੀ ਆਪਾਂ ਜਿਵੇਂ ਕਹਿ ਲਈਏ। ਤੇ ਬਾਕੀ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਤੇ ਜਾਮ ਇੱਥੇ ਲੱਗਦਾ ਹੁਣ ਘੰਟਾ ਘੰਟਾ, ਤੇ ਹਜੇ ਗਾਂਹ ਜਾ ਕੇ ਹੋਰ ਵਧੂਗਾ, ਕਿਉਂਕਿ ਗਾਂਹ ਜਾ ਕੇ ਵਿਆਹਾਂ ਦਾ ਸੀਜ਼ਨ ਜਿਹਾ ਚੱਲ ਪੈਣਾ, ਤੇ ਫੇਰ ਤਾਂ ਲੜਾਈ ਵਾਲਾ ਪੂਰਾ ਕੰਮ ਹੋ ਜਾਂਦਾ ਵਾ। ਉਹ ਕਹਿੰਦਾ ਪਹਿਲਾਂ ਮੈਂ ਲੰਘਣਾ, ਉਹ ਕਹਿੰਦਾ ਮੈਂ ਲੰਘਣਾ, ਇੱਦਾਂ ਕੰਮ ਚੱਲੀ ਜਾਂਦਾ। ਤੇ ਪੁਲ ਦੀ ਤਿਆਰੀ ਵਿਆਰੀ ਹੋ ਗਈ ਹੈ ਜਮਾਂ, ਲੈਂਟਰ ਪੈ ਗਿਆ, ਦੇਖ ਸਕਦੇ ਆ ਸਾਰਾ। ਸਾਈਡਾਂ ਤੇ ਵੀ ਬਾੜ ਜਿਹੀ ਕਰਤੀ ਆ ਇਹਦੇ, ਜਿਹੜੀ ਸਾਈਡਾਂ ਵਾਲੀਆਂ ਕੰਧਾਂ ਵਾ ਜਿਹੜੀਆਂ। ਤੇ ਬਾਕੀ ਦੇਖੋ, ਇੱਧਰ ਸਾਹਮਣੇ ਬਣਨੀ ਆ ਤੇ ਸੜਕ ਹਜੇ, ਤੇ ਉੱਧਰ ਦੋਨੋਂ ਸਾਈਡਾਂ ਸੜਕਾਂ ਕਨੈਕਸ਼ਨ ਹੋਣਗੇ, ਫੇਰ ਚਾਲੂ ਹੋਊਗਾ।
ਤੇ ਅੱਜ ਤਾਂ ਫੇਰ ਵੀ 10 ਕੁ ਮਿੰਟ ਹੀ ਲੱਗੇ ਆ ਤੇ ਗੇੜਾ ਛੁੱਟ ਗਿਆ। ਕੱਲ੍ਹ ਟਰੈਕਟਰ 'ਤੇ ਸੀਗੇ, ਕੱਲ੍ਹ ਅੱਧਾ ਘੰਟਾ ਲੱਗਿਆ ਪੂਰਾ। ਤੇ ਇੱਥੇ ਤਾਂ ਅੱਧਾ ਘੰਟਾ ਵੀ ਐਂ ਲੱਗਦਾ ਜਿਵੇਂ 2 ਘੰਟੇ ਹੋ ਗਏ ਹੁੰਦੇ ਆ ਖੜ੍ਹਿਆਂ ਨੂੰ, ਟਾਈਮ ਹੀ ਨਹੀਂ ਲੰਘਣ 'ਚ ਆਉਂਦਾ। ਪਹੁੰਚ ਗਿਆ ਮੋਟਰ 'ਤੇ ਖਾੜੇ ਤੇ ਮੈਂ ਪਾਲੀ ਆ ਗਿਆ ਸੀਗਾ। ਤੇ ਕੇਰਾਂ ਸੁਬਾਹ ਵਾਹੀ ਆ ਹਲਾਂ ਨਾ, ਕੇਰਾਂ ਰਾਤ ਵਾਹਤੀ ਸੀ ਉਦੋਂ। ਤੇ ਮੂਹਰੇ ਮੂਹਰੇ ਹਲ ਫੇਰ ਕੇ ਸਿੰਗਲ ਤੇ ਦੁਬਾਰਾ ਰੋਟਾਵੇਟਰ ਨਾਲ ਲੱਗਿਆ ਵਾਹੁਣ ਤੇ ਇੱਦਾਂ ਵੜ ਰਹੀ ਹੈ ਪੈਲੀ ਹੁਣ ਤੇ ਭੁਰ ਗਈ ਆ ਪੂਰੀ। ਤੇ ਮੇਸੀ ਹੁਣੀ ਵੀ ਆਉਂਦੇ ਆ ਲੈ ਕੇ ਸਾਜੋ ਸਮਾਨ ਸਾਰਾ।
ਹਾਂਜੀ।
ਮੈਂ ਕਿੱਧਰ ਲੱਤਾਂ ਫੇਰਦਾ ਫਿਰਦਾ, ਇੱਧਰ ਲੱਤਾਂ ਮਾਰਦਾ ਫਿਰਦਾ।
ਹਾਂਜੀ। ਉਹ ਮੈਂ ਦੇਖਾਂ ਪਾਣੀ ਟੁੱਟ ਜੀ ਇੱਧਰ।
ਪਈ ਤੋਂ ਆ ਜਾਂਦਾ ਇੱਧਰ।
ਉਹ ਖੁੱਡ ਖੁੱਡ ਪੈ ਜਾਂਦੀ ਵੀ ਤੂੰ।
ਹੋਰ ਫਿਰ?
ਬਾ ਵਧੀਆ।
ਨਾਲੇ ਕਹਿੰਦੇ ਉਧਰ ਤਿਆਰ ਕਰਨੀ ਆ, ਬਦਲਤੀ ਸੀਗੀ। ਇਹ ਕੀ ਕਰਤਾ ਪਾਲੀ ਨੇ?
ਕਿੱਧਰ?
ਪਹਿਲਾਂ ਤਾਂ ਉਹ ਬੀਜਣੀ ਸੀ ਕਹਿੰਦੇ ਟਾਕੀ।
ਇਹ ਤਾਂ ਵਾਹ ਕੇ ਗਿਆ ਸਵੇਰੇ।
ਆ ਉਹ ਤਾਂ ਬਾਈ ਤਾਂ ਸਾਰੀ ਹੋਈ ਆ।
ਹਾਂ।
ਉਹ ਤਾਂ ਹਲਾ ਨਾ। ਕੱਲ ਕਿਹੜਾ ਗੇਅਰ ਪਾਇਆ ਤੂੰ?
ਕੱਲ ਮੈਂ ਦੂਜਾ ਵੀ ਮੈਂ ਕਿਹਾ ਦੇਖੀ ਨਾ, ਮੈਂ ਕਿਹਾ ਯਾਰ ਨਹੀਂ, ਮੈਂ ਕਿਹਾ ਨਾ ਸਰ ਗਲੇ ਛੱਡਦਾ ਵੀ ਗੇਅਰ ਪਹਿਲੇ ਹੀ ਲਾਦਾ ਦੂਜਾ ਸੀ, ਮੈਂ ਕਿਹਾ ਤੂੰ ਕਹਿੰਦਾ ਦੂਜਾ ਪਾਉਣਾ, ਫਿਰ ਮੈਂ ਕਿਹਾ ਤੇਜ਼ ਨਹੀਂ ਕਰ ਦੂਜਾ ਵੀ।
ਨਹੀਂ, ਕਦੇ ਤੂੰ ਰੂਟਾਵੇਟਰ ਤੇ ਬੈਠਾ ਨਹੀਂ ਤੂੰ? ਦੂਜਾ 20 ਪਾਇਆ ਸੀ ਤੇ ਪਹਿਲਾ 20 ਵੀ ਪਾ ਜਾਂਦਾ, ਫਿਰ ਵੀ ਮਾੜਾ ਮੋਟਾ ਚੱਲ ਜਾਂਦਾ।
ਆ ਮੈਂ ਦੇਖ ਰਿਹਾ ਚੈੱਕ ਕਰਕੇ ਮੈਂ ਉੱਥੋਂ, ਮੈਂ ਕਿਹਾ ਪਹਿਲੇ ਸਹੀ ਸੀ, ਮੈਂ ਕਿਹਾ ਇਹ ਗੇਅਰ ਹੋਰ ਥੋੜਾ ਕਰਨਾ ਪੈਣਾ, ਮੈਂ ਇੱਥੇ ਆ ਕੇ ਤਾਂ ਪਹਿਲੇ ਜੋ ਗਲੀਆਂ ਛੱਡਦਾ ਪਿੱਛੇ ਦੀ।
ਮੈਂ ਕਿਹਾ ਡੱਬੇ ਤਾਂ ਪਹਿਲਾਂ ਹੀ ਚਲਾ ਗਿਆ ਉਧਰ।
ਜਿਹੜੇ ਬਾਅਦ
ਇਹ ਬੀਜਣਾ ਕਿ ਉਹ ਰੋਹ ਬਾਉਣਾ ਹੀ ਦੱਸ ਕੇ ਨਹੀਂ ਭੇਜਿਆ ਨੂੰ।
ਕਿ ਹੋਣੇ ਆਇਆ ਸੀ, ਮੈਂ ਤਾਂ ਕਿਹਾ ਉਧਰ ਕੋਈ ਪਹਿਲੇ ਤਾਂ ਮਗਰ बीज होता हैगा।
ਤੂੰ ਤਾਂ ਰਾਹ ਤੇ ਹੈਗਾ ਹੀ ਆ ਉਹਦੇ।
ना, वो नहीं चलना हैगा। वो ट्राली, दो ट्राली जाना नहीं।
ਕਿਆ ਫਿਰ ਉਹਨੂੰ ਕਹਿਣਾ ਸੀ, ਮੈਂ ਕੱਲ ਵੀ ਕਿਹਾ ਸੀ ਵੀ ਉਹ ਟਾਕੀ ਤਿਆਰ ਕਰ ਲੂਗਾ, ਇੱਧਰ ਨਹੀਂ ਕਰ ਲੂ। ਕੱਲ ਵੀ ਪੁੱਛ ਮੈਨੂੰ ਪਾਲੀ ਨੂੰ ਵੀ ਇੱਕ ਟਾਕੀ ਤੇ ਹੁਣ ਉਹਨੂੰ ਬਾਹਲੀ ਜਾਊਗਾ, ਦੋਨਾਂ ਮਗਰ ਪੰਜ ਪਾ ਲਾਂਗੇ ਜਿਵੇਂ ਵੀ ਹੋਊਗਾ। ਜੇ ਮੂਰੇ ਮੂਰੇ ਵੀ ਬਾਈ ਚੱਲੂ, ਸਾਰਾ ਘੇਰਾ ਕਰਨ ਦੀ ਲੋੜ ਨਹੀਂ।
ਇੱਥੇ ਛੱਡ ਕੇ ਹੁਣ ਵੀ।
ਨਹੀਂ ਨਹੀਂ, ਜੇ ਆਏ ਬਾਹੂਗਾ ਨਾ, ਮਸ਼ੀਨ ਨਾਲ ਹੀ ਚੱਲ ਪੈਣੀ ਆ, ਕਿਉਂਕਿ ਮੂਰੇ ਮੂਰੇ ਲਾਈ ਨਾ ਡੰਡੇ ਤਾਂ ਉਹਨੇ ਫੇਰ ਲਾ ਦੇਣੇ ਪਹਿਲਾਂ।
ਹਾਂਜੀ। ਹਾਂ, ਫੇਰ ਲਾ ਹਾਂ।
ਹਾਂ, ਚਲੋ ਕਿਤੇ ਕਿਤੇ ਦਿਮਾਗ ਪਾਲੀ ਦਾ ਵੀ ਘੱਟ ਚੱਲਦਾ ਵਾ।
ਆਪ ਤਾਂ ਕੰਮ ਹੀ ਨਹੀਂ ਕਰਦਾ ਉਹਦਾ ਵੀ ਮੈਂ ਐਂ ਕਰ ਲਾਂ ਪਹਿਲਾਂ।
ਪਤਾ ਨਹੀਂ ਇੱਥੋਂ ਬੇਟਾ ਦੂਜੇ ਬਾਰੇ ਤਾਂ ਪੂਰਾ ਦੱਸੀ ਜਾਂਦਾ ਮੈਂ ਸਾਰੇ ਕੰਮ।
ਹਾਂ, ਦੂਜੇ ਨੂੰ ਆਦ ਉਹਦੇ ਕੰਮ ਦਾ ਨਹੀਂ ਪਤਾ ਬਸ।
ਉਹ ਕਹਿੰਦਾ ਆਵੇ ਸੀਗਾ ਤਾਂ ਪਤਾ ਹੀ ਉਹਦਾ ਵੀ ਪਹਿਲਾਂ ਪਰਲੇ ਪਾਸੇ ਵੀ।
ਹਾਂ।
ਆਹ ਦੋ ਗੇੜੇ ਲਾਏ ਹਜੇ, ਉਧਰ ਲਾ ਦੇਣੇ ਸੀ ਦੋ ਗੇੜੇ ਨੇ ਉਧਰ ਨੂੰ।
ਇਹ ਤਾਂ ਕੰਮ ਤੁਹਾਡਾ ਚੱਲ ਪੈਣਾ ਨਾਲ ਹੀ।
ਚੱਲ ਠੀਕ ਆ ਬਾਈ, ਮੈਂ ਚੱਲਿਆ।
ਜਾ ਵੜੀ ਹੁਣ ਕੀ ਕਰਨਾ?
ਨਹੀਂ, ਮੈਂ ਸਟੋਰ ਚੱਲਿਆ, ਉੱਥੇ ਟਰਾਲੀ ਬਾਰੀ ਲਾਉਣ ਵਾਲੀ ਆਪਣੀ, ਆਲੂ ਲਿਆਉਂਦਾ।
ਕਦੋਂ ਕੱਲ ਲਾਈ ਸੀ?
ਪਰਸੋਂ ਹੀ ਲੱਗੀ।
ਇੰਨਾ ਟਾਈਮ ਲੱਗਦਾ
ਆਓ ਬਾੜ ਦੀਆਂ ਟਰਾਲੀਆਂ, ਆ ਜਾ ਟਰਾਲੀਆਂ ਬਾੜ ਦੇਣੀ ਵੀ 2 ਦਿਨ ਛੁੱਟੀ ਆ, ਜਿਹੜੀਆਂ ਅੰਦਰ 16 17 ਟਰਾਲੀਆਂ ਖੜੀਆਂ ਉਹ ਭਰਨੀਆਂ ਕਹਿੰਦੇ ਬਸ।
ਹੈ? ਕਿਉਂ ਫਿਰ ਅਸੀਂ ਕਦੋਂ ਚੱਕਾਂਗੇ ਆ ਕੇ ਨਾ ਵੱਢ ਕੇ?
ਕਿਹੜਾ ਦਵਾਈ ਤੋਂ ਬਾਅਦ ਚ,
ਆ ਪਤਾ ਫਿਰ ਸਾਡੀ ਤਾਂ ਵਾਰੀ ਨਹੀਂ, ਫਿਰ ਸਾਡੀ ਤਾਂ ਵਾਰੀ ਨਹੀਂ ਆਉਣੀ ਮੁੜ ਕੇ।
ਦਵਾਈ ਤੋਂ ਬਾਅਦ ਚੱਕਾਂਗੇ।
ਤੂੰ ਕਿੱਥੇ ਲਾ ਕੇ ਆਇਆ ਸੀ?
ਇੱਥੇ ਗੋਬਿੰਦ ਜੀ ਨਹੀਂ, ਉੱਥੇ ਉਹਨਾਂ ਬੁੱਕ ਸਾਰਾ ਬਾਕੀ।
ਅੱਛਾ, ਉੱਥੇ ਨਹੀਂ ਲਾਇਆ ਕਿਆ? ਪਾਲੀ ਨੇ ਘੇਰਾ ਗਲਤ ਬਗਲ ਲਿਆ। ਉਹੀ ਮੈਂ ਕਹਿੰਦਾ ਸੀ, ਮੈਂ ਕਿਹਾ ਮੇਸੀ ਨੇ ਕਿਤੇ ਸਕੀਮ ਬਦਲ ਨਾ ਦਿੱਤੀ ਹੋਵੇ ਮੇਰੇ ਗਏ ਬਾਅਦ ਚ, ਕਿਉਂਕਿ ਪਹਿਲਾਂ ਘੇਰਾ ਉਹ ਬੀਜਣਾ ਪਰਲਾ ਆਪਾਂ, ਤੇ ਉਹ ਮੂਹਰੇ ਮੂਹਰੇ ਰੂਟਾਵੇਟਰ ਨੇ ਵਾਹੀ ਜਾਣੀ ਤੇ ਮਗਰ ਮਸ਼ੀਨ ਦਾ ਕੰਮ ਚੱਲ ਪਊਗਾ ਬਿਨਾਂ ਸੁਹਾਗੇ ਤੋਂ। ਦੇਖਦੇ ਹਾਂ ਚਲਾ ਕੇ, ਕਿਉਂਕਿ ਦੇਖਣਾ ਹੁੰਦਾ ਬੱਤ ਆਪਾਂ ਸਾਰਾ, ਤੇ ਬਾਕੀ ਦੇਖਦੇ ਆ। ਸੁਹਾਗਾ ਵੀ ਮਾਰ ਕੇ ਬੀਜ ਦਈਦਾ, ਬਿਨਾਂ ਸੁਹਾਗੇ ਤੋਂ ਵੀ ਬੀਜਦੇ, ਉਹ ਦੇਖਣਾ ਹੁੰਦਾ ਮੌਕਾ ਆਪਾਂ ਵੀ ਕਿਵੇਂ ਚੱਲਦਾ ਕੰਮ। ਤੇ ਰੇ ਸਲਫਰ ਤੇ ਸਮਾਨਾ ਜਿਹੜਾ ਪੈਣਾ ਆਪਣਾ ਵਿੱਚ ਉਹ ਆ ਗਿਆ ਸਰ, ਤੇ ਮੂਹਰੇ ਦੇਣਗੇ ਛਿੱਟਾ ਹੁਣ, ਤੇ DAP ਪਊਗਾ ਮਸ਼ੀਨ 'ਚ ਹੀ, ਤੇ ਨਾ ਉਹ ਤਾਂ ਮਸ਼ੀਨ ਪਾ ਲਿਆਉਂਦੇ ਫਿਰ। ਉਧਰ ਆਲੂ ਵਾਲੀ ਮਸ਼ੀਨ, ਉਧਰ ਆਲੂ ਵਾਲੀ ਟਰਾਲੀ ਵੀ ਲੋਡ ਕੀਤੀ ਖੜੀ ਆ। ਬਾਕੀ ਪੈਲੀ ਤਾਂ ਬਣ ਗਈ ਹੈ ਪੂਰੀ, ਹੁਣ ਜਿਹੜਾ ਮਾੜੀ ਮੋਟਾ ਡਾਲੀ ਡਾਲਾ ਜਿਹਾ ਦਿਖਦਾ ਤੇ ਇਹ ਸਾਰਾ ਰੂਟਾਵੇਟਰ ਨੇ ਕਰ ਦੇਣਾ ਖਤਮ।
ठीक है, आओ ना जी, ठीक है। चलिए, ਮੇਰੇ ਨਾਲ ਸਰਦਾਰ ਹੈਗਾ ਉਹ ਪਵਾਲੂ।
ਸਹੀ ਆ। ਉੱਤੇ ਦੋ ਬੋਰੀਆਂ ਰੱਖਤੀਆਂ ਸੀ, ਉਧਰੋਂ ਪਾਤਾ ਪਹਿਲਾਂ 20 ਵੀ ਥੋੜ੍ਹਾ ਜਿਹਾ ਤੇਜ਼ ਵਾਧੂਗਾ, ਤੇ ਪੈਲੀ ਤਾਂ ਬਣੀ ਹੋਈ ਹੋਈ ਆ, ਤੇ ਪਹਿਲੇ ਜਾਂ ਦੂਜੇ ਲੋਚ ਹੌਲੀ ਤੁਰਦਾ ਵਾ, ਕਿਉਂਕਿ ਪਹਿਲਾਂ ਵਾਹੀ ਹੋਈ ਆ ਰੂਟਾਵੇਟਰ ਨਾਲ, ਤਵੀਆਂ ਨਾਲ ਤੇ ਹਲਾਂ ਨਾਲ ਡੂੰਘੀ ਰੱਖ ਕੇ। ਸਹੀ ਆ ਹੈਂ? ਆ ਸਹੀ ਆ। ਤੀਜੇ 'ਚ ਪਹਿਲੇ ਨਾਲੋਂ ਘੱਟ ਤੁਰੂਗਾ, ਤੀਜਾ ਲੋ ਆ, ਤੀਜੇ ਲੋ 'ਚ ਵੀ ਕਾਫੀ ਤੁਰਦਾ ਵਾ। ਪਹਿਲੇ ਬੀਜ ਥੋੜ੍ਹਾ ਜਿਹਾ ਤੇਜ਼ ਹੋ ਜਾਣਾ ਇਹਦੂ ਫਿਰ, ਤੇ ਬੋਰੀਆਂ ਨਾਲ ਫਿਰ ਧੜਕੂਗਾ ਨੀਗਾ, ਇੱਕ ਸਾਰ ਚੱਲੂਗਾ, ਕਿਉਂਕਿ ਤੇਜ਼ ਚੱਲਣਾ ਫਿਰ ਹੋਸਾ ਹੋ ਜਾਂਦਾ ਹੁੰਦਾ ਰੂਟਾਵੇਟਰ ਤੇਜ਼ ਚੱਲਣ ਨਾਲ, ਟਰੈਕਟਰ ਤੇਜ਼ ਚੱਲਦਾ ਵਾ। ਤੇ ਉਹਦੀ ਆਪਸ਼ਨ ਹੈਗੀ ਆ PTO, PTO high ਕਰਤੀ।
ਮਾੜੀ ਦੇ ਦੇ, ਮਾੜੀ ਦੇ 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 ਮਾੜੀ ਜੀ। ਪਹਿਲਾ ਬੀਜ ਆ, ਹੁਣ ਥੋੜਾ ਜਿਹਾ ਫਰਕ ਆ 19 21 ਦਾ। ਤੇ ਆ ਗਈ ਆਪਣੀ ਸਲਫਰ ਜਿੰਕ, ਤੇ ਇੱਧਰ ਆ ਗਿਆ ਇੰਜੀਨ ਦਾ ਪ੍ਰੋਡਕਟ ਜਿਹੜਾ ਆਪਣਾ ਨੈਨੋਜਨ, ਤੇ ਨਾਲ ਹੈਗੀ ਪੋਟਾਸ ਦਾ ਗੱਟੂ। ਤੇ ਲੱਗੇ ਮਿਕਸ ਕਰਨ। DAP ਦਾ 4 ਗੱਟੂ ਮਸ਼ੀਨ ਨੇ ਪੋਰ ਦੇਣੇ ਆ ਸਿੱਧੇ, ਤੇ ਸਮਾਨਾ ਪਾਉਣਾ ਆਪਾਂ ਜਿਹੜਾ ਵਿੱਚ ਆ ਇਹਦੇ। ਤੇ ਉਧਰ ਖਿੱਚਦਾ ਪਾਲੀ ਨੇ ਵੀ ਕੰਮ ਰੂਟਾਵੇਟਰ ਨਾਲ। ਪਹਿਲੇ 'ਚ ਤਾਂ ਬਥੇਰਾ ਤੁਰਦਾ ਹੈ, ਬੀਜ ਤੀਜੇ 'ਚ ਵੀ ਬਹੁਤ ਨਿਬੇੜਦਾ। ਤੇ ਤਿਆਰੀ ਪਿਆਰੀ ਹੋ ਗਈ ਆ ਤੇ ਚੱਲਦੇ ਆ ਫਿਰ ਉਧਰ ਟਰਾਲੀ ਲੈ ਕੇ ਆਲੂ ਵਾਲੀ ਲੋਡ ਕੀਤੀ ਖੜੀ ਆ, ਤੇ ਇੱਕ ਮਸ਼ੀਨ ਲੈ ਕੇ ਆਉਣੀ ਆ ਜਗਦੇਵ ਦੇ ਘਰੋਂ ਪਾ ਕੇ ਆਲੂ ਵਾਲੀ ਆਪਣੀ। ਤੇ ਪਹਿਲੇ ਦਿਨ ਤਾਂ ਫਿਰ ਇਦਾਂ ਹੀ ਹੁੰਦਾ, ਸੈੱਟ ਵੈਟ ਕਰਦਿਆਂ ਨੂੰ ਦੇਖਦੇ ਆ ਉਹਦੀਆਂ ਫਾਲੀਆਂ ਫੂਲੀਆਂ ਕਿਵੇਂ ਆ। ਜਗਦੇਵ ਕਹਿੰਦਾ ਸੀਗਾ ਵੀ ਉਹਨੂੰ ਗਰੀਸ ਗਰੂਸ ਕੀਤਾ ਹੋਇਆ, ਬਾਕੀ ਚੈਨਾ ਚੂਨਾ ਨੂੰ ਤੇਲ ਲਾਉਣ ਵਾਲਾ ਸੀਗਾ, ਤੇ ਬਾਕੀ ਮੈਨੂੰ ਲੱਗਦਾ ਫਾਲੀਆਂ ਚੇਂਜ ਨਹੀਂ ਕੀਤੀਆਂ, ਤੇ ਉਹ ਕਰਕੇ ਫਿਰ ਚਲਾਉਂਦੇ ਆ ਕੰਮ, ਚੱਲਦੇ ਆ ਫਿਰ ਦੇਖਦੇ ਆ। ਪਾਲੀ ਨੇ ਵੀ ਖਿੱਚਦਾ ਹੋਣਾ ਕੰਮ ਮੂਹਰੇ ਮੂਹਰੇ। ਪਹੁੰਚ ਗਿਆ ਇੱਧਰ ਖੇਤ 'ਚ, ਤੇ 50-36 ਨੇ ਟਰਾਲੀ ਖਿੱਚ ਲਿਆਂਦੀ ਪੂਰੀ, ਤੇ ਜਿੱਥੇ ਲਾਉਣੀ ਸੀ ਲਾਤੀ ਟਿਕਾਣੇ ਤੇ ਲਿਆ ਕੇ। ਜਿਵੇਂ ਆਹ ਬਾਣ ਆਪਣਾ ਸਾਰਾ ਪੋਲਾ ਵਾ, ਰੂਟਾਵੇਟਰ ਨਾਲ ਵਾਹਿਆ ਹੋਇਆ, ਪਰ ਖਿੱਚ ਰਿਹਾ ਟਰਾਲੀ ਪੂਰੀ, ਦਬਿਆ ਦੁਬਿਆ ਨਹੀਂ ਗਿਆ। ਤੇ ਬਾਕੀ ਫਾਲੀਆਂ ਠੀਕ ਲੱਗਦੀਆਂ ਕਿਰਾਂ ਚਲਾਉਂਦੇ ਆ, ਪੋਲੀ ਹੋਈ ਆ ਪੈਲੀ। ਤੇਲ ਤੂਲ ਲਾ ਕੇ ਕੇਰਾਂ ਇਹਨੂੰ ਟੀਚਨ ਕਰਦੇ ਮਾੜੀ ਜੀ, 2 ਕੁ ਮਿੰਟ ਲਾਉਣੇ ਆ ਬਸ, ਆਉਂਦੇ ਬੰਦੇ ਫਿਰ। ਚੱਲ ਬਹੁਤ ਚੱਲ ਪਾਓ ਆਲੂ।
ਠੀਕ ਹੈ।
ਰੇ ਕਿਵੇਂ ਆ ਇਹ? ਨਾਲ ਦੀ ਨਾਲ ਪਾਏ ਬਾਣ ਭਰੇ ਨੂੰ, ਨਾਲ ਦਾ ਟਰੈਕਟਰ ਔਖਾ ਹੁੰਦਾ ਵਾ।
ਇੱਕ ਗਰੀ ਫੁੱਲ ਕਰ ਲਾ, ਉਸ ਤੋਂ ਬਾਅਦ
ਇਹਦੇ ਮੂਹਰੇ ਵੀ ਰੱਖਣਾ ਪੈਣਾ ਦੋ ਬੋਰੀ।
ਆ ਰੱਖ ਲਓ ਫਿਰ, ਕੋਈ ਨਾ। ਕਾਲਾ ਬੋਰੀ ਲਾ ਕੇ, ਕਾਲਾ ਹੈ ਨਹੀਂ। ਰੱਖ ਲਓ, ਦੋ ਬੋਰੀ ਮੂਹਰੇ ਰੱਖ ਲਓ। ਤੇ ਜ਼ਿਆਦਾ ਗਿੱਲਾ ਹੋ ਜਾਂਦਾ ਨਾ, ਫਿਰ ਇਹ ਸੈੱਟ ਹੋ ਕੇ ਤੁਰਨ ਹਟ ਜਾਂਦਾ ਹੁੰਦਾ, ਜ਼ਿਆਦਾ ਭਰਨਾ ਨਹੀਂ ਇਹਨੂੰ। ਕੰਮ ਰੁਕ ਗਿਆ ਸੀ ਆਪਣਾ ਤੇ ਵੱਟਾਂ ਦੇਖ ਸਕਦੇ ਆ ਸਹੀ ਆ। ਤੇ ਸੰਗਲ ਕਸਿਆ ਥੋੜ੍ਹਾ ਜਿਹਾ, ਪਰਲਾ ਲੜ ਜਿਹਾ ਚਾੜ੍ਹਦਾ ਵੱਟ ਦਾ। ਤੇ ਬਾਕੀ ਆਹ ਜੁਗਾੜ ਜਿਹਾ ਟੁੱਟ ਗਿਆ ਸੀ ਇਹਦਾ, ਪਿਛਲੇ ਸਾਲ ਦਾ ਹੀ ਮੜੱਕਿਆ ਜਿਹਾ ਹੋਇਆ ਸੀ ਇਹ। ਤੇ ਕੰਮ ਥੋੜ੍ਹਾ ਜਿਹਾ ਸੀਗਾ ਤੇ ਇਹਨੇ ਘੰਟਾ ਖਰਾਬ ਕਰਤਾ। ਸ਼ਹਿਰੋਂ ਲਿਆਂਦਾ ਫੜ ਕੇ ਇਹ ਪੋਰ ਵਾਲਾ ਆਪਣਾ, ਪਲਾਸਟਿਕ ਦੇ ਹੁੰਦੇ ਨਾ ਪੋਰ ਜੇ ਉੱਪਰ ਲੱਗੇ, ਤੇ ਇਹਨੂੰ ਕੱਸ ਕੇ ਚਲਾਉਂਦੇ ਆ ਫਿਰ ਕੰਮ।
ਉਹੀ ਇੱਥੇ ਰੱਖੇ ਹੋਏ ਹੈ ਕਿ ਬਣਾ ਤੇਰੇ ਕੇ ਹੀ ਹੈ, ਤੇਰੇ ਕੇ ਹੀ ਹੈ।
ਕਿਹੜਾ? ਨਹੀਂ ਨਹੀਂ, ਚੱਲੀ ਜਾਣਾ ਤਾਂ। ਉਹਦਾ ਰੰਗ ਲੱਗਿਆ ਕਰਕੇ ਟੁੱਟਿਆ ਵਾ, ਰੰਗ ਲੱਗਿਆ ਨਾ। ਤੇਰਾ ਨਟ ਪੈ ਗਿਆ ਬਸ, ਬਾਕੀ ਤਾਂ ਘਸ ਕੇ ਜੀ ਇਹਨੇ ਠੀਕ ਹੋ ਜਾਣਾ। ਚੱਲੀ ਚੱਲੀ ਜਾਣਾ। ਸਹੀ ਹੈ, ਥੱਲੇ ਚੱਕੋ ਗਲਾਸ ਵੀ।
आगे बढ़
ਬਸ ਉਹਨੂੰ ਛੱਡ ਦਿਓ ਯਾਰ, ਖੂੰਜੇ ਖਾਂਜੇ ਲਾ ਲਿਓ। ਵਿੱਚ ਪ੍ਰੋਬਲਮ ਆ ਗਈ ਸੀਗੀ, ਵਿੱਚ ਦੋ ਚਾਰ ਗੱਟੂ ਨਾ ਥੱਲੇ ਗਲੇ ਵਾਂਗੂ ਹੋ ਗਿਆ, ਪਤਾ ਨਹੀਂ ਕਿਉਂ, ਕਿਉਂਕਿ ਉਹ ਜਿਹੜੇ ਥੱਲੇ ਧਾਂਗ ਤੇ ਲੱਗੀਆਂ ਹੁੰਦੀਆਂ ਨਾ ਬੋਰੀਆਂ, ਤੇ ਉਹ ਦਬਿਆ ਜਿਹਾ ਹੋਇਆ ਸੀਗਾ ਆਲੂ, ਤੇ ਮੈਂ ਕਿਹਾ ਉਹਨੂੰ ਫਿਰ ਰਹਿਣ ਦਿੰਦੇ ਆ ਬੀਜਣ ਨੂੰ। ਤੇ ਬਾਕੀ ਅਜੇ ਲਾਏ ਆ ਦੋ ਗੇੜੇ।
ਖੁੱਭ ਨਾ ਜਾਵੇ, ਧਿਆਨ ਰੱਖੀਂ। ਦੂਜੇ ਗੇਅਰ 'ਚ ਪਾ ਲਾ, ਦੂਜੇ 'ਚ ਰੇਸ ਫੁੱਲ ਕਰ ਲਈਂ। ਵੱਟਾਂ ਸਹੀ ਆ। ਥੱਲੇ ਉੱਤਰ ਜਾ ਆਲੂ ਪਾ ਕੇ।
ਹੈਗਾ ਸਹੀ।
ਹੈਂ?
ਆਹ ਹੈਗਾ ਤੋਰਾ ਸਹੀ।
ਤੀਜੇ 'ਚ? ਵਧੀਆ ਕੰਮ ਚੱਲਿਆ, ਪਰ ਚੱਲਿਆ ਲੇਟ ਆ। 4 ਵਜੇ ਚੱਲੀ ਆ ਮਸ਼ੀਨ। ਖੜਿਆਲ ਜੀ ਪੈਂਦੀ ਪੈਂਦੀ ਜਾਣੀ ਚੱਲ ਪਿਆ ਹੁਣ ਕੰਮ। ਰੁੜਿਆ ਮਾੜਾ ਜਿਹਾ। ਤੇ ਪਾਲੀ ਵੀ ਮੂਹਰੇ ਮੂਹਰੇ ਵਾਹੀ ਜਾਂਦਾ, ਉਹਦਾ ਵੀ ਅੱਧਾ ਕੁ ਘੇਰਾ ਰਹਿ ਗਿਆ, ਬਸ ਨਿਬੜ ਹੀ ਗਿਆ ਉਹਦਾ ਵੀ ਕੰਮ ਤਕਰੀਬਨ। ਪਾਰ ਵਾਲਾ ਅੱਧਾ ਕਿੱਲਾ ਰਹਿ ਗਿਆ। ਤੇ ਯਾਨੀ 1.5 ਕੁ ਘੰਟੇ, 2 ਘੰਟੇ ਦਾ, ਮੈਨੂੰ ਲੱਗਦਾ 1.75 ਘੰਟੇ ਦਾ ਕੰਮ ਹੋਣਾ ਪਾਲੀ ਦਾ ਵੀ। ਤੇ ਬਾਕੀ ਇਹ ਯਾਨੀ ਆਲੂ ਮਸ਼ੀਨ ਹੋ ਗਈ ਐ ਸੈੱਟ ਪੂਰੀ। ਤੇ ਹੁਣ ਬਿਨਾਂ ਯਾਨੀ ਲੈਫਟ ਹੱਥ ਲਾਏ ਨੂੰ ਚੱਲੀ ਜਾਂਦੀ ਐ ਵਧੀਆ, ਹੱਥ ਨਹੀਂ ਰੱਖਣਾ ਪੈਂਦਾ ਲੈਫਟ ਤੇ, ਨਹੀਂ ਤਾਂ ਤੁਣਕਾ ਜਿਹਾ ਮਰਾਉਣਾ ਪੈਂਦਾ ਹੁੰਦਾ ਜੇ ਪੈਲੀ 'ਚ ਨੁਕਸ ਹੋਵੇ ਜਾਂ ਮਸ਼ੀਨ 'ਚ ਨੁਕਸ ਹੋਵੇ ਕੋਈ। ਵਜ਼ਨ ਕਾਫੀ ਬਣ ਜਾਂਦਾ ਮਸ਼ੀਨ ਦੇ ਵਿੱਚ, ਆਲੂ ਪਾਏ ਹੋਣ ਕਾਰਨ ਰੇਹ ਪੈ ਜਾਂਦਾ। ਤੇ ਮੂਹਰੇ ਦੋ ਗੱਟੂ ਰੱਖੇ ਹੋਏ ਆ DAP ਦੇ, ਤੇ ਫੇਰ ਵੀ ਟਰੈਕਟਰ ਸਾਹ ਭਰਦਾ ਵਾ ਜਾਣੀ। ਜਦੋਂ ਕੰਮ ਚੱਲ ਪੈਂਦਾ ਫੇਰ ਤਾਂ ਕੇਰਾਂ ਹੀ ਰੁੜ ਪੈਂਦਾ ਕੰਮ ਜਿਹਾ। ਕੇਰਾਂ ਚੱਲਣ ਲੱਗੇ ਹੀ ਹੁੰਦਾ ਬਸ। ਚੂਲ ਚਾਲ ਢਿੱਲੀ ਹੁੰਦੀ ਹੈ ਸੱਜੇ ਖੱਬੇ ਦੀ, ਕਿਉਂਕਿ ਮਾੜਾ ਮੋਟਾ ਵੀ ਨੁਕਸ ਹੋਇਆ ਨਾ ਇਹ 'ਚ ਤੇ ਮਸ਼ੀਨ ਸਹੀ ਚੱਲਦੀ ਨਹੀਂ ਫਿਰ। ਟਰਾਲੀ ਵੱਡੀ ਆ ਟਰੈਕਟਰ ਮਗਰ, ਤੇ ਟਰੈਕਟਰ ਉੱਤੇ ਬੈਠਾ ਮੇਸੀ। ਚੱਲ ਬੈਕ ਕਰ।
ਏ ਜਦੋਂ ਲਿਫਟ ਲਾਉਣੀ ਆ, ਟਰਾਲੀ ਮੁੜਦੀ ਨਹੀਂ ਹੁੰਦੀ ਕਿਸੇ ਪਾਸੇ। ਚੱਲ ਹੁਣ ਇੱਧਰ ਨੂੰ। ਦੇਖਦੇ ਮੇਸੀ ਤੋਂ ਨਿਕਲਦਾ ਕਿ ਨਹੀਂ, ਕਿਉਂਕਿ ਪੈਲੀ ਪੋਲੀ ਆ ਪੂਰੀ। ਤੇ ਤੇਲ ਪੰਪ ਤੋਂ ਥੋੜਾ ਜਿਹਾ ਵਧਾਇਆ ਇਹਦੀ 36 ਦਾ, ਤੇ ਥੋੜਾ ਜਿਹਾ ਜੇ ਜ਼ੋਰ ਲਾਊਗਾ ਤੇ ਭਾਵ ਜੀ ਦਿਖਾਊਗਾ, ਐ ਨੀ ਵੀ ਜ਼ੋਰ ਨਹੀਂ ਲਾਊਗਾ ਵੀ ਦਬ ਜੂਗਾ। ਇੱਥੇ ਥੋੜੀ ਇਹਨੇ ਟਰਾਲੀ ਲਿਆ ਕੇ ਖੜਾ ਲਈ ਸੀਗੀ, ਤੇ ਬਾਕੀ ਇਹਨੇ ਮੋੜਨਾ ਹੌਲੀ ਹੌਲੀ ਆ ਹੁਣ। ਚੱਲ ਚੱਲ, ਘੁੰਮੂਗੀ ਹੌਲੀ ਹੌਲੀ, ਹੁਣ ਦੂਰ ਦੀ ਘੁੰਮਣੀ ਆ ਟਰਾਲੀ। ਟਰੈਕਟਰ ਨਹੀਂ ਬਾਹਰ ਦਬਦਾ ਹੂੰ।
ਕੰਮ ਚੱਲੀ ਜਾਂਦਾ, ਮੇਸੀ ਕਹਿੰਦਾ ਇਹ ਸਿਰੇ ਲਾਉਣਾ ਵਾ ਤੇ ਰਹਿ ਗਈਆਂ 2-3 ਕਨਾਲਾਂ ਜੀਆਂ ਬੀਜਣ ਵਾਲੀਆਂ। ਤੇ ਬਾਕੀ ਸੁਬਾਹ ਚਲਾਵਾਂਗੇ ਫਿਰ ਕੰਮ, ਕੱਲ੍ਹ ਨੂੰ ਮਸ਼ੀਨ ਲੱਗਣੀ ਆ ਪਿੰਡ। ਤੇ ਮੈਂ ਤਾਂ ਕਿਹਾ ਸੀ ਕਾਕੇ ਨੂੰ ਵੀ ਰੁਕ ਜੀ ਇੱਕ ਦਿਨ, ਉਹ ਕਹਿੰਦਾ ਨਹੀਂ ਫਿਰ ਗੇੜ ਹਿੱਲ ਜੂ ਸਾਰਾ। ਤੇ ਕੱਲ੍ਹ ਨੂੰ ਫਿਰ ਆਹ ਘੇਰਾ ਬੀਜ ਦਾਂਗੇ ਸਾਹਮਣੇ ਵਾਲਾ, ਤੇ ਫਿਰ ਬਾਕੀ 3-4 ਕਿੱਲੇ ਬੀਜਾਂਗੇ ਪਰਸੋਂ ਦੀਵਾਲੀ ਵਾਲੇ ਦਿਨ। ਤੇ ਬਾਕੀ ਦੇਖਦੇ ਆ ਫਿਰ, ਇਵੇਂ ਚੱਲਦਾ ਸੀਜ਼ਨ 'ਚ ਕੰਮ, ਖਿੱਚ ਕੇ ਥੋੜਾ ਜਿਹਾ।